ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਦਾ ਵਲੋਗ ਐਂਡ ਤੱਕ ਦੇਖਿਓ, ਬਹੁਤ ਵਧੀਆ ਹੈ। ਤੇ ਹੁਣ ਚੱਲੇ ਆ, ਤੇ ਤੁਸੀਂ ਦੇਖਿਓ ਤੇ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਸ਼ੇਅਰ ਕਰੋ। ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਤੇ ਲਾਈਕ ਕਰਿਆ ਕਰੋ ਪਲੀਜ਼। ਠੀਕ ਹੈ ਜੀ, ਮਿਲਦੇ ਆਂ ਪਹੁੰਚ ਕੇ। ਆਹ ਦੇਖੋ ਜੀ, ਮੀਂਹ ਪਿਆ ਹੁਣੇ ਹੁਣੇ ਤੇ ਇਸ ਕਰਕੇ ਗੱਡੀ ਲਈ, ਨਹੀਂ ਤਾਂ ਗੱਡੀ ਗੁੱਡੀ ਦੇ ਸ਼ੌਕੀਨ ਨਹੀਂ ਗੇ ਅਸੀਂ ਤਾਂ, ਜ਼ਿਆਦਾਤਰ ਉਹੀ ਹੈ ਸਕੂਟੀ ਵਾਲੇ। ਆਹ ਦੇਖੋ ਜੀ, ਪਾਣੀ ਖੜਾ।
ਪਾਣੀ ਦੇਖੀ।
ਇਹ ਆਹ ਦੇਖੋ, ਉਹ ਤੇਰੀ, ਪਾਣੀ ਨੇ ਚੱਕ ਤਾ ਚੌਂਡੇ। ਉਹ ਦੇਖੋ ਦਿੱਲੀ ਵਾਲਾ ਹਾਲ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀਗਾ, ਦਿੱਲੀ ਵਾਲਾ ਹੀ ਹੈ, ਬੁਰਾ ਹਾਲ ਹੈ ਇੱਥੇ। ਟ੍ਰੈਫਿਕ ਦਾ ਕੋਈ ਬਈ ਹੈ ਨਹੀਂਗਾ ਇੱਥੇ ਰੂਲ ਰਾਲ। ਆਹ ਦੇਖੋ ਜੀ, ਪੈਟਰੋਲ ਪੰਪ HP ਦਾ, ਹਿੰਦੁਸਤਾਨ ਪੈਟਰੋਲ ਪੰਪ। ਹਾਂ ਵੀ ਤੂੰ ਕੀ ਕਹੇਂਗਾ?
ਕੁਛ ਨਹੀਂ, ਹੁਣ ਚੱਲੇ ਆ ਆਪਾਂ, ਵਧੀਆ ਅੱਗੇ ਲੋਕੇਸ਼ਨਾਂ ਦਿਖਾਵਾਂਗੇ ਤੁਹਾਨੂੰ। ਸ਼ਾਹੀ ਚੀਜ਼ ਦੇ ਇੱਕ ਦਰਸ਼ਨ ਕਰਨ ਲੱਗੇ ਆ ਪਟਿਆਲੇ ਦੇ, ਤੇ ਤੁਹਾਨੂੰ ਜਾਵਾਂਗੇ ਉੱਥੇ ਪਹੁੰਚ ਕੇ ਤੁਹਾਨੂੰ ਦੱਸਾਂਗੇ ਤੇ ਦਿਖਾਉਂਦੇ ਆ ਤੁਹਾਨੂੰ।
ਆ ਜੀ ਸਾਡਾ ਮਿਨੀ ਸੈਕਟਰੀਏਟ, ਜ਼ਿਲ੍ਹਾ ਪ੍ਰਬੰਧਕ ਕਮੇਟੀ ਕੰਪਲੈਕਸ ਬਹੁਤ ਵਧੀਆ ਬਣਿਆ ਹੋਇਆ ਹੈ। ਤੇ ਸਾਰੇ ਮਤਲਬ ਕੰਮ ਇੱਥੇ ਹੀ ਹੁੰਦੇ ਆ, ਪਟਵਾਰੀ, ਪਟਵੂਰੀ, DC, SSP, SDO, ਸਾਰੇ ਮਹਿਕਮੇ ਇੱਥੇ ਆ।
ਸਾਰੇ ਉੱਚ ਅਧਿਕਾਰੀ ਇੱਥੇ ਬਹਿੰਦੇ ਆ ਜੀ।
ਇਹ ਹੈ ਜੀ ਸਭ ਤੋਂ ਸਾਡਾ ਪਟਿਆਲੇ ਦਾ ਮਸ਼ਹੂਰ ਹੋਟਲ ਦਾ ਸੂਰਿਆ, ਬਹੁਤ ਮਸ਼ਹੂਰ ਹੈ ਜੀ। ਤੁਸੀਂ ਕਦੇ ਆਓ ਤੇ ਇੱਥੇ ਰਹੋ, ਬਹੁਤ ਵਧੀਆ ਤੇ ਫੈਸਿਲਿਟੀ ਸਾਰੀ ਵਧੀਆ ਮਿਲੂਗੀ ਤੁਹਾਨੂੰ। ਠੀਕ ਹੈ ਜੀ। ਤੇ ਬਾਕੀ ਇਹ ਗੱਲ ਹੈ ਜੀ ਵੀ ਅੱਜ ਮੀਂਹ ਪੈ ਰਿਹਾ ਸਾਰੇ, ਵਧੀਆ ਠੰਡ ਜੀ ਹੈ, ਮਾਹੌਲ ਠੰਡਾ ਹੈ। ਤੇ ਕੋਈ ਵੀ ਮੇਰਾ ਵੀਰ ਭਾਈ ਜਿਹੜਾ ਨਵਾਂ ਯੂਟਿਊਬਰ ਹੈ, ਉਹਨੂੰ ਮੈਂ ਇਹੀ ਕਹੂੰਗਾ ਵੀ ਤੁਸੀਂ ਜੋ ਬੋਲੋ, ਬਸ ਬੋਲਦੇ ਜਾਓ, ਇਹ ਨਹੀਂ ਹੁੰਦਾ। ਆਹ ਦੇਖੋ ਜੀ, ਬੱਚਿਆਂ ਵਾਸਤੇ ਕਿੰਨਾ ਸੋਹਣਾ ਆ ਲਾਇਆ ਵਿਚਾਰਿਆਂ ਨੇ। ਵਿਚਾਰੇ ਤਾਂ ਨਹੀਂ ਗੇ, ਮਿਹਨਤੀ ਹੈ। ਮਿਹਨਤੀ ਬੰਦਿਆਂ ਨੂੰ ਆਪਾਂ ਵਿਚਾਰੇ ਨਹੀਂ ਕਹਿ ਸਕਦੇ, ਅਗਲੇ ਮਿਹਨਤ ਕਰਦੇ ਆ ਬਈ। ਮਿਹਨਤੀ ਬੰਦਾ ਕੋਈ ਵਿਚਾਰਾ ਨਹੀਂ ਹੁੰਦਾ, ਕੋਈ ਕੰਮ ਮਾੜਾ ਛੋਟਾ ਵੱਡਾ ਨਹੀਂ ਹੁੰਦਾ। ਉਹ ਕਹਿੰਦੇ ਹੁੰਦੇ ਆ ਨਾ, ਬੰਦੇ ਦੀ ਸੋਚ ਹੈ ਮਾੜੀ, ਛੋਟੀ ਵੱਡੀ ਨਾ।
ਇਸ ਕਰਕੇ ਸੋਚ ਮਾੜੀ ਹੁੰਦੀ ਆ। ਦੇਖੋ ਖੱਡੇ ਦੇਖੋ,
ਖੱਡੇ ਕਾਹਨੂੰ ਹੈ, ਕੂਏ ਹੈ, ਕੂਏ।
ਮੈਨੂੰ ਲੱਗਦਾ ਸੜਕਾਂ ਦੇ ਵਿੱਚ, ਸੜਕ ਨਹੀਂ ਜੀ,
ਸੜਕਾਂ ਦੇ ਵਿੱਚ ਟੋਏ ਹੈ ਇਹ।
ਟੋਏ, ਸੜਕ ਦੇ ਵਿੱਚ ਟੋਇਆਂ ਦੇ ਵਿੱਚ ਸੜਕ ਹੈ ਨਾ।
ਹਾਂ, ਪਤਾ ਨਹੀਂ ਟੋਇਆਂ ਦੇ ਵਿੱਚ ਸੜਕ ਹੈ,
ਮੈਨੂੰ ਲੱਗਦਾ ਟੋਇਆਂ ਦੇ ਵਿੱਚ ਹੀ ਸੜਕ ਹੈ।
ਇਹ ਤਾਂ ਬਹੁਤ ਬੁਰਾ ਹਾਲ ਹੈ ਭਾਈ ਇੱਧਰ ਦਾ। ਆ ਗਿਆ ਜੀ
ਆ ਗਿਆ ਸਾਡਾ ਦੁੱਖ ਨਿਵਾਰਨ ਸਾਹਿਬ, ਦੁੱਖ ਨਿਵਾਰਦਾ ਗੁਰੂ।
ਗੁਰਦੁਆਰਾ ਸ਼੍ਰੀ ਦੁੱਖਨਿਵਾਰਨ ਸਾਹਿਬ ਹੈ ਜੀ।
ਹਾਂ, ਇੱਥੇ ਆ ਕੇ ਬਹੁਤ ਮਤਲਬ ਸ਼ਾਂਤੀ ਹੁੰਦੀ ਹੈ ਜੀ, ਮਿਲਦੀ ਹੈ ਤੇ ਬਹੁਤ ਲੋਕ ਦੂਰੋਂ ਦੂਰੋਂ ਆਉਂਦੇ ਆ।
ਤੇ
ਗੁਰੂ ਤੇਗ ਬਹਾਦਰ ਜੀ ਇੱਥੇ ਬੈਠੇ ਸੀਗੇ, ਇਹ ਕਹਿਣ ਸੁਣਨ ਚ ਆਇਆ, ਬਾਕੀ ਇਤਿਹਾਸ ਪੂਰਾ ਸਾਨੂੰ ਪਤਾ ਵੀ ਨਹੀਂ ਹੈ ਨਾ।
ਹਾਂ, ਸਾਨੂੰ ਪਤਾ ਨਹੀਂ ਜਿੰਨਾ ਸਾਨੂੰ,
ਹਾਂ, ਜਿੰਨਾ ਪਤਾ ਸਾਨੂੰ ਓਨਾ ਅਸੀਂ ਦੱਸ ਰਹੇ ਹਾਂ। ਤੇ ਬਹੁਤ ਵਧੀਆ, ਮੈਂ ਕਹਿੰਦਾ ਇੱਥੇ ਆ ਕੇ ਹੁਣ ਮਨ ਖੁਸ਼ ਹੋ ਰਿਹਾ। ਤੁਹਾਨੂੰ ਵੀ ਦਰਸ਼ਨ ਕਰਾ ਰਹੇ ਹਾਂ, ਤੁਸੀਂ ਵੀ ਕਰੋ।
ਆਟੋ ਵਾਲੇ ਅੱਗੇ ਆ ਜਾਂਦੇ ਨਾ।
ਆਹ ਦੇਖੋ, ਤੁਸੀਂ ਕਰੋ ਦਰਸ਼ਨ ਗੁਰਦੁਆਰਾ ਸਾਹਿਬ ਦੇ।
ਇੱਧਰ ਗੁਰਦੁਆਰਾ ਸਾਹਿਬ ਦੀ ਪਾਰਕਿੰਗ ਹੈ ਪਿੱਛੇ, ਇੱਧਰੋਂ ਗੱਡੀਆਂ ਖੜਾਓ ਤੇ ਇੱਧਰੋਂ ਤੁਸੀਂ ਚੜ੍ਹ ਕੇ ਐ ਆ ਜਾਓ ਇੱਧਰਲੇ ਪਾਸੇ। ਆ ਦੇਖੋ, ਇੱਧਰ ਚੜ੍ਹੇ, ਇੱਧਰਲੇ ਪਾਸੇ ਗੁਰਦੁਆਰਾ ਸਾਹਿਬ ਦੇ ਅੰਦਰ ਉਤਰਦਾ ਜੀ ਇਹ। ਇੱਧਰ ਪਾਰਕਿੰਗ ਹੈ ਪਿੱਛੇ, ਆਹ ਸਾਰਾ ਬਣਿਆ ਹੋਇਆ, ਦੇਖੋ ਕਿੰਨਾ ਵਧੀਆ ਬਣਾਇਆ ਹੋਇਆ। ਆਓ ਤੇ ਦਰਸ਼ਨ ਕਰੋ ਗੁਰਦੁਆਰਾ ਸ੍ਰੀ ਦੁੱਖਨਿਵਾਰਨ ਸਾਹਿਬ ਜੀ ਦੇ।
ਇਸ਼ਨਾਨ ਕਰਕੇ ਦੇਖੋ, ਪੰਜ ਇਸ਼ਨਾਨ,
ਪੰਜ ਇਸ਼ਨਾਨ ਕਰੋ ਜੀ, ਕਹਿੰਦੇ ਵੀ ਜੋ ਵੀ ਅਲਰਜੀ ਵਗੈਰਾ ਹੁੰਦੀ ਹੈ,
ਮਨੋ ਜੋ ਵੀ ਮਤਲਬ ਤਕਲੀਫ ਹੈ, ਹਾਂ, ਉਹ ਦੂਰ ਹੋ ਜਾਂਦੀ ਹੈ ਜੀ।
ਹਾਂ, ਉਹ ਸਾਰਾ ਦੂਰ ਹੁੰਦੀ ਹੈ ਜੀ। ਆਓ ਤੇ ਦਰਸ਼ਨ ਕਰੋ ਸ੍ਰੀ।
ਤੇ ਬਾਕੀ ਕੋਈ ਵੀ ਹੈ
ਤੁਹਾਨੂੰ ਅੱਗੇ ਮੇਨ ਤੋਂ ਦਿਖਾਉਂਦੇ, ਜਿਹੜਾ ਨਾ ਮੇਨ ਐਂਟਰੀ ਗੇਟ ਹੈ ਗੁਰਦੁਆਰਾ ਸਾਹਿਬ ਦਾ, ਉਹ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ ਤੁਹਾਨੂੰ। ਤੇ ਦਰਸ਼ਨ ਕਰਿਓ। ਲਓ ਜੀ, ਕਰੋ ਜੀ ਦਰਸ਼ਨ ਦੁਬਾਰਾ ਫੇਰ।
ਲਓ ਜੀ ਆ ਗਏ, ਇੱਥੋਂ ਐਂਟਰੈਂਸ ਹੈ ਜੀ ਇਹਨਾਂ ਦੀ।
ਇਹ ਮੇਨ ਗੇਟ ਹੈ ਜੀ, ਸਾਹਮਣੇ ਦਰਬਾਰ ਸਾਹਿਬ ਹੈ,
ਹਾਂ, ਸਾਹਮਣੇ ਹੀ ਦਰਬਾਰ ਸਾਹਿਬ ਹੈ ਜੀ, ਉਹ ਦੇਖੋ ਅੱਗੇ ਨੂੰ ਕਰਿਓ ਹੁਣ। ਇਹ ਬਸ ਇਹ ਦਰਬਾਰ ਸਾਹਿਬ ਅੰਦਰ, ਤੇ ਤੁਸੀਂ ਦਰਸ਼ਨ ਜ਼ਰੂਰ ਕਰਨ ਆਉਣਾ।
ਨਾਲ ਪਾਣੀ ਬਹੁਤ ਖੜਾ ਇੱਧਰ ਭਰਾਵਾ।
ਪਾਣੀ ਦਾ ਤਾਂ ਬਈ ਹੁਣ ਕੀ ਕਰੀਏ, ਪ੍ਰਸ਼ਾਸਨ ਜ਼ਿੰਮੇਵਾਰ ਹੈ। ਇੱਥੇ ਗੁਰਦੁਆਰਾ ਸਾਹਿਬ ਦੇ ਤਾਂ ਇੰਨਾ ਪਾਣੀ, ਇੱਥੇ ਕੋਈ ਝਰਨਾ ਝੁਰਨਾ ਬਣਾ ਦੇ ਹੇਠਾਂ ਸੀਵਰੇਜ 'ਚ ਹੈ ਨਾ।
ਟ੍ਰੈਫਿਕ ਤਾਂ ਬਹੁਤ ਜ਼ਿਆਦਾ ਬਈ।
ਉਹ ਬੱਤੀ ਆਪਣੀ ਹੈ, 24 ਮਿੰਟ ਪਏ ਆ। ਕਾਨੂੰਨ ਦੀ ਉਲੰਘਣਾ ਨਾ ਕਰੋ। ਜੇ ਤੁਹਾਡੀ ਬੱਤੀ ਹੋਈ ਹੈ, ਜੇ ਆਪਣੇ ਉਹ ਗ੍ਰੀਨ ਬੱਤੀ ਦੇਖਿਆ ਹੋਣਾ ਤੁਸੀਂ, ਅਸੀਂ ਲੰਘੇ।
ਪਰ ਆਪਣੇ ਪੰਜਾਬੀ ਕਾਹਨੂੰ ਟਲਦੇ ਆ?
ਨਹੀਂ, ਫੇਰ ਵੀ ਪਤਾ ਕੀ ਹੈ, ਐਕਸੀਡੈਂਟ ਹੋ ਜਾਂਦੇ ਆ ਯਾਰ, ਬੱਚੇ ਹੁੰਦੇ ਆ ਗੱਡੀ 'ਚ, ਛੋਟਾ ਕੋਈ ਕੋਈ।
ਉਹ ਤਾਂ ਮੰਨਦਾ ਹੈ, ਪਰ
ਹੁਣ ਆਪਾਂ ਦੇਖਦੇ ਆ ਕਿੰਨੇ ਐਕਸੀਡੈਂਟ ਹੋ ਰਹੇ ਆ।
ਇਹ ਤਾਂ ਗੱਲ ਹੈ।
ਆ ਹੁਣ ਕੱਲ੍ਹ ਪਰਸੋਂ ਦੀ ਖਬਰ ਹੈ, ਆ ਜਿੰਦਾ ਸੜ ਗਏ ਵਿਚਾਰੇ ਦੋ।
ਹਾਂ।
ਕਿੰਨਾ ਹੁਣ ਜਿੰਦਾ।
ਆਹ ਦੇਖੋ ਜੀ, ਸਾਡੇ ਇੱਥੇ ਹੋਟਲ ਹੈ, ਜਿਹੜੇ ਗੁਰਦੁਆਰਾ ਸਾਹਿਬ ਚ ਆਉਂਦੇ ਆ ਉਹ ਰਹਿੰਦੇ ਆ, ਰਣਜੀਤ।
ਬਾਕੀ ਗੁਰਦੁਆਰਾ ਸਾਹਿਬ ਦੇ ਅੰਦਰ ਵੀ ਬਣੇ ਵੀ ਹੈ, ਸਰਾਂ ਬਣੀ ਵੀ ਹੈ।
ਹਾਂ ਹਾਂ, ਜਿਹਨੇ ਇੱਥੇ ਰਹਿਣਾ ਉਹ ਇੱਥੇ ਰਹਿ ਸਕਦਾ ਹੈ ਤੇ ਜਿਹਨੇ ਹੋਟਲ 'ਚ ਰਹਿਣਾ ਉਹ ਹੋਟਲ 'ਚ ਰਹਿ ਸਕਦਾ ਹੈ। ਠੀਕ ਹੈ ਨਾ ਜੀ?
ਨਾਲੇ ਦੇਖ ਲਓ, ਅਸੀਂ ਪਟਿਆਲੇ ਦੇ ਰਹਿਣ ਵਾਲੇ ਆ, ਫਿਰ ਵੀ ਅਸੀਂ ਸੌਰੀ ਨਾਂ ਨਹੀਂ ਪੜ੍ਹ ਸਕੇ ਗੁਰਦੁਆਰਾ ਸਾਹਿਬ ਦਾ।
ਗੁਰਦੁਆਰਾ ਸਾਹਿਬ ਬਹੁਤ ਵਧੀਆ ਸੀਗਾ। ਮੈਂ ਗੁਰਦੁਆਰਾ ਤਾਂ ਹੁੰਦਾ ਹੀ ਵਧੀਆ ਹੈ, ਚਾਹੇ ਛੋਟਾ ਹੋਵੇ ਵੱਡਾ ਹੋਵੇ, ਨਹੀਂ ਹੁੰਦਾ।
ਬਹੁਤ ਸੋਹਣਾ ਗੁਰਦੁਆਰਾ ਸਾਹਿਬ ਹੋ ਗਿਆ।
ਆਹ ਦੇਖੋ, ਹੋਟਲ ਹੀ ਹੋਟਲ, ਹੋਟਲ ਹੀ ਹੋਟਲ, ਪੂਰੀ ਮਾਰਕੀਟ ਬਣੀ ਹੋਈ ਹੈ ਜੀ ਨੇੜੇ ਤੇੜੇ।
ਇਹ ਸਾਰਾ ਬੈਲਟ ਹੀ ਹੋਟਲ ਵਾਲੀ ਹੈ।
ਹਾਂ, ਬੈਲਟ, ਕਿਉਂਕਿ ਗੁਰਦੁਆਰਾ ਸਾਹਿਬ ਨੇੜੇ ਹੈ ਨਾ ਜੀ, ਤਾਂ ਕਰਕੇ। ਇਹ ਆ ਗਿਆ ਜੀ ਰੇਲਵੇ ਸਟੇਸ਼ਨ ਦਾ ਅੰਡਰਪਾਸ
ਇਹ ਕੋਈ ਅੰਡਰਪਾਸ ਆ ਗਿਆ ਜੀ, ਇਹ ਦੇਖੋ।
ਹੈ। ਅੰਡਰਪਾਸ ਦੇਖੋ, ਦੇਖੋ ਅੰਡਰਪਾਸ।
ਇੱਥੇ ਨਹੀਂ ਪਾਣੀ ਖੜਦਾ ਮੀਂਹ ਦਾ।
ਹਾਂ,
ਬਾਕੀ ਉਹ ਰਾਜਪੁਰੇ ਵਾਲਾ ਅੰਡਰਪਾਸ ਹੈ ਜਿਹੜਾ, ਉੱਥੇ ਹੀ ਖੜ ਜਾਂਦਾ ਜੇ ਪਾਣੀ, ਕਿਉਂਕਿ ਇਹ ਤਾਂ ਨਹੀਂ ਖੜਦਾ ਜਿੱਥੇ ਪਾਣੀ ਦੀ ਨਿਕਾਸੀ ਪੂਰੀ ਕਰੀ ਵੀ ਹੈ। ਬਾਕੀ ਇਹ ਨਵਾਂ ਬਣਿਆ ਹੋਇਆ, ਇਹ ਹੋ ਸਕਦਾ।
ਆਹ ਦੇਖੋ, ਵਾਹ ਜੀ ਵਾਹ, ਇਹ ਤਾਂ ਸ਼ੁਕਰ ਹੈ ਉੱਤੇ ਖੜਨਾ ਨਹੀਂ ਪੈਂਦਾ, ਹਨਾ?
ਆਹ ਦੇਖੋ, ਹੋਰ ਬਹੁਤ ਵਧੀਆ ਚੀਜ਼ ਬਣ ਗਈ ਇਹ। ਇਹ ਹੈ ਜੀ ਸਟੇਸ਼ਨ ਦੇ ਨਾਲ ਪਰੌਂਠਾ ਮਾਰਕੀਟ, ਬਹੁਤ ਮਸ਼ਹੂਰ ਹੈ ਪਟਿਆਲੇ ਦੀ। ਇੱਥੋਂ ਦੀ ਵੀ ਕਹਾਣੀ ਹੈ ਇੱਕ ਵੀ ਜਦੋਂ ਕਹਿੰਦੇ ਇਹ ਪ੍ਰਸ਼ਾਸਨ ਪਰੌਂਠਾ ਮਾਰਕੀਟ ਨੂੰ ਚੱਕਣ ਲੱਗਿਆ ਸੀ, ਤਾਂ ਉਦੋਂ ਇੱਕ ਬੰਦਾ ਖੁਦ ਨੂੰ ਅੱਗ ਲਾ ਲਈ ਸੀ, ਕਹਿੰਦੇ ਇੱਕ ਬੰਦੇ ਨੇ ਖੁਦ ਨੂੰ ਅੱਗ ਲਾ ਕੇ ਡੈਥ ਹੋ ਗਈ ਸੀ ਉਹਦੀ।
ਹਾਂ, ਮਰ ਗਿਆ ਸੀ, ਡੈਥ ਹੋ ਗਈ ਸੀ ਉਹ। ਤੇ ਫਿਰ ਪ੍ਰਸ਼ਾਸਨ ਨੇ ਉਹ ਜਦੋਂ ਵਿਚਾਰਾ ਫੂਕੀ ਗਿਆ ਪੈਟਰੋਲ ਪਾ ਕੇ।
ਫਿਰ ਇਹਨਾਂ ਦੇ ਨਾਂ ਹੀ ਕਰਤੀ ਇਹ ਵੀ ਤੁਸੀਂ ਲਾਓ।
ਹਾਂ, ਚਲੋ ਜੀ, ਆ ਗਿਆ ਐਂਟਰੈਂਸ, ਦੇਖੋ ਉੱਤੇ।
ਦੇਖੋ ਜੀ, ਹੁਣ ਆਏ ਆ ਆਪਾਂ ਐਂਟਰੀ।
ਇਹ ਹੁਣ ਬਣਾਇਆ ਜੀ, ਪਹਿਲਾਂ ਤਾਂ ਨਹੀਂ ਸੀ ਇਹ ਜਿਹਾ।
ਇਹ ਹੈ ਜੀ ਪਟਿਆਲੇ ਦਾ
ਰੇਲਵੇ ਸਟੇਸ਼ਨ ਡਬਲ ਡਬਲ ਹੋ ਗਈਆਂ ਹੁਣ ਤਾਂ।
ਸਟੇਸ਼ਨ। ਤੁਹਾਨੂੰ ਦਿਖਾਉਣੇ ਆ, ਤੁਹਾਨੂੰ ਬਹੁਤ ਸੋਹਣਾ ਹੈ। ਹੁਣ ਦੇਖੋ ਐਂਟਰੀ ਕਿੰਨੀ ਸੋਹਣੀ ਹੈ ਇੱਥੋਂ ਦੀ। ਇਹ ਉਹ ਦੇਖੋ, ਦੇਖੋ ਲੱਗਦੀ ਨਾ ਐਂਟਰੀ ਵਧੀਆ, ਦੇਖੋ ਕਿਆ ਬਾਤ ਹੈ। ਐਂ ਲੱਗਦਾ ਹੀ ਨਹੀਂ ਵੀ ਆਪਾਂ ਸਟੇਸ਼ਨ ਤੇ ਆਏ ਆ। ਬਹੁਤ ਹੀ ਸ਼ਾਹੀ ਬਣਾਇਆ ਜੀ ਇਹਨੂੰ। ਆ ਦੇਖੋ ਇੱਧਰ ਵੀ ਜਾਣ ਨੂੰ
ਅੱਗੇ ਦੇਖ,
ਦੇਖੋ,
ਇੱਥੇ ਲਾ ਦੇ ਕਿੱਥੇ।
ਜਦੋਂ ਅਸੀਂ ਨਿੱਕੇ ਨਿੱਕੇ ਮਤਲਬ ਹੁੰਦੇ ਸੀ, ਸੁਰਤ ਸੰਭਾਲੀ ਸੀ, ਉਦੋਂ ਦਾ ਇਹ। ਤੇ ਹੁਣ ਆਪਾਂ ਅੰਦਰ ਜਾ ਕੇ ਤੁਹਾਨੂੰ ਦਿਖਾਉਂਦੇ ਹਾਂ ਵੀ ਕੀ ਕੁਝ ਬਣਿਆ ਹੋਇਆ ਸਾਰਾ ਬਿਲਡਿੰਗ ਦਾ। ਆਹ ਨਵੀਂ ਬਿਲਡਿੰਗ ਬਣੀ ਹੈ ਸਾਰੀ। ਚਲੋ ਚੱਲੀਏ, ਆਜੋ।
ਬਹੁਤ ਸੋਹਣਾ ਬਣਿਆ ਯਾਰ, ਬਹੁਤ ਹੀ ਸੋਹਣਾ।
ਡਿਜ਼ਾਈਨ ਦੇਖੋ ਇਹਦੇ ਉੱਤੇ ਪਾਇਆ ਵਾ, ਪਹਿਲਾਂ ਹੈ ਨਹੀਂ ਸੀ ਇੰਨਾ ਵਧੀਆ।
ਫਰੰਟ ਤੋਂ ਦਿਖਾ ਦਈਏ ਇੱਕ ਵਾਰੀ।
ਦਿਖਾਓ, ਫਰੰਟ ਤੋਂ ਦੇਖੋ ਜੀ ਪਹਿਲਾਂ, ਫਰੰਟ ਤੋਂ ਦੇਖੋ, ਫਿਰ ਆਪਾਂ
ਜੀ। ਹੁਣ ਅੰਦਰ ਚੱਲੇ ਹਾਂ ਅਸੀਂ ਸਟੇਸ਼ਨ ਦੇ। ਬਹੁਤ ਸੋਹਣਾ ਬਣਿਆ ਜੀ, ਬਹੁਤ ਸੋਹਣਾ, ਬਹੁਤ ਹੀ ਜ਼ਿਆਦਾ, ਜਿੰਨੀ ਤਾਰੀਫ ਕਰੋ।
12:10 ਹੋ ਗਏ, गाड़ी आने वाली है बोल रही।
5:10 ਹੋ ਗਏ ਜੀ। ਇੱਧਰ
ਗੱਡੀ ਆਉਣ ਵਾਲੀ ਹੈ।
ਇਹ ਹੈ ਜੀ ਪੁੱਛ ਗਿੱਛ। ਇਹ ਟਿਕਟ ਆ, ਅਸੀਂ ਟਿਕਟ ਲੈ ਲਈਏ, ਚਲੋ ਫੇਰ ਮਿਲਦੇ ਆ ਤੁਹਾਨੂੰ।
ਇਹ ਨਾ ਜਿਹੜੀਆਂ ਜੁੱਤੀਆਂ, ਪੰਜਾਬੀ ਜੁੱਤੀਆਂ, ਭੈਣ ਜੀ ਬੈਠੇ ਆ ਤੇ ਇਹਨਾਂ ਤੋਂ ਸੈਂਡਲ ਵਗੈਰਾ ਜੋ ਵੀ ਲੈਣਾ ਹੋਵੇ ਲੈ ਸਕਦਾ ਹੈ ਰੇਲਵੇ ਸਟੇਸ਼ਨ ਪਟਿਆਲੇ ਦੇ ਤੋਂ। ਇੱਥੇ ਬਹੁਤ ਵਧੀਆ ਇਹਨਾਂ ਨੇ ਲਾਇਆ ਤੇ ਬਹੁਤ ਵਧੀਆ ਸੈਂਡਲ ਵਗੈਰਾ ਸਭ ਕੁਝ ਹੈ ਇਹਨਾਂ ਕੋਲ, ਜੁੱਤੀਆਂ, ਸੈਂਡਲ ਇੱਥੋਂ ਲੈ ਕੇ ਜਾਇਓ ਵੀ ਭੈਣ ਦਾ ਵੀ ਇੱਥੇ ਤੁਹਾਨੂੰ ਪਤਾ ਹੈ ਖਰਚਾ ਹੁੰਦਾ ਤੇ ਲੈ ਕੇ ਜਾਇਓ। ਠੀਕ ਹੈ ਜੀ।
ਆ ਦੇਖੋ ਸਟੇਸ਼ਨ ਦਾ ਐਂਟਰੈਂਸ ਆ ਗਿਆ।
ਯੂਟਿਊਬਰ ਹੈ ਭੈਣ।
ਇਹਦੇ ਅੰਦਰ ਆਉਂਗੇ ਜਦੋਂ ਤੁਸੀਂ ਤੇ ਆਹ ਸ਼ਾਪ ਹੈ ਪ੍ਰਧਾਨ ਮੰਤਰੀ ਵਾਲੀ, ਤਾਂ ਜ਼ਰੂਰ ਇੱਥੋਂ ਲੈ ਕੇ ਜਾਇਓ। ਤੇ ਬਾਕੀ ਮੈਂ ਟਿਕਟ ਦਾ ਕਹਿੰਦਾ ਸੀ ਤੁਹਾਨੂੰ ਵੀ ਟਿਕਟ ਜ਼ਰੂਰ ਲੈ ਜਾਇਆ ਕਰੋ, ਪਲੇਟਫਾਰਮ ਟਿਕਟ। ਮੈਂ ਦੇਖੋ ਇਹ ਟਿਕਟ ਲੈ ਲਈ, ਫਿਰ ਤੁਹਾਨੂੰ ਕੋਈ ਰੋਕਦਾ ਨਹੀਂ।
ਇੱਕ ਆਹ ਦੇਖੋ, ਸਕੈਨਿੰਗ ਮਸ਼ੀਨ, ਬੜਾ ਵਧੀਆ ਬਣਾਇਆ ਹੋਇਆ ਇੱਧਰ,
ਇਹ ਸਕੈਨਿੰਗ ਮਸ਼ੀਨ ਹੈ ਜੀ, ਇਹ ਹੈ ਜੀ,
ਬਹੁਤ ਸੋਹਣਾ ਹੈ ਜੀ ਰੇਲਵੇ ਸਟੇਸ਼ਨ। ਇਹ ਯਾਤਰੀਗਣ ਬੈਠੇ ਆ ਜਿਹੜੇ ਜਾਣ ਵਾਲੇ। ਇਹ ਤਾਂ ਕੋਈ ਫਿਲਹਾਲ ਟ੍ਰੇਨ ਆ ਨਹੀਂ ਰਹੀ ਕਹਿੰਦੇ, ਪੁੱਛਿਆ ਸੀਗਾ।
ਚਲੋ ਆਪਾਂ ਵੈਸੇ ਟੂਰ ਦੇ ਦਿੰਦੇ ਇੱਕ।
ਹਾਂ, ਦੂਜੀ ਗੱਲ ਇਹ ਹੈ ਵੀ ਆਹ ਦੇਖੋ ਟੂਟੀਆਂ ਲੱਗੀਆਂ, ਪਰ ਪਾਣੀ ਵਾਲੀ ਵਧੀਆ ਪਾਣੀ ਵਾਲਾ ਅੱਗੇ ਲੱਗਿਆ ਹੋਊਗਾ ਮੈਨੂੰ ਲੱਗਦਾ।
ਪਾਣੀ, ਵਾਸ਼ਰੂਮ ਵਾਲਾ ਸਾਰਾ ਬਣਿਆ ਹੋਇਆ, ਬਹੁਤ ਸੋਹਣਾ ਸਟੇਸ਼ਨ ਹੈ। ਬਾਕੀ ਗ੍ਰੀਨਰੀ ਦਾ
विज्ञापन के लिए संपर्क करें, प्रतिदिन एक नेक कार्य करें।
ਬਾਬੇ ਦੇਖ ਬੈਠੇ।
ਬਾਬੇ ਬੈਠੇ ਜੀ।
ਪੁਰਾਣੀਆਂ ਖੁਰਾਕਾਂ ਖਾਧੀਆਂ ਬਈ। ਐ ਬੈਠ ਜਾਂਗੇ ਆਪਾਂ?
ਹਾਂ।
ਕਦੇ ਵੀ ਨਹੀਂ ਬੈਠ ਸਕਦੇ।
ਬਹੁਤ ਸੋਹਣਾ ਬਣਿਆ ਜੀ, ਬਹੁਤ ਸੋਹਣਾ ਸਟੇਸ਼ਨ ਹੈ।
ਆਹ ਦੇਖੋ ਟਾਇਲਟ ਬਾਥਰੂਮ।
ਇਹ ਟਾਇਲਟ ਵਾਲਾ। ਚਲੋ ਕੋਈ ਰੋਟੀ ਖਾਂਦਾ ਹੁੰਦਾ ਵਲੌਗ ਦੇਖਦਾ, ਪਰ ਇਹ ਵਾਸ਼ਰੂਮ ਹੈ ਲੇਡੀਜ਼ ਤੇ ਜੈਂਟਸ ਵਾਸਤੇ, ਦੋਨਾਂ ਦਾ ਇਕੱਠਾ ਹੈ।
ਆ ਰਹੀ ਹੈ ਗੱਡੀ, ਟ੍ਰੇਨ ਆ ਰਹੀ ਹੈ, ਇੱਧਰ ਆ। ਟ੍ਰੇਨ ਆ ਗਈ ਜੀ ਆਪਣੀ। ਟ੍ਰੇਨ ਦਿਖਾਉਂਦੇ ਤੁਹਾਨੂੰ।
ਦੇਖੋ ਬਹੁਤ ਲੰਮਾ ਚੌੜਾ ਜੀ, ਬਹੁਤ ਲੰਮਾ।
ਟ੍ਰੇਨ ਆ ਰਹੀ ਹੈ, ਟ੍ਰੇਨ ਆ ਪੀਲੀ ਪੱਟੀ ਹੈ। ਆ ਦੇਖੋ, ਇਹ ਤੋਂ ਪੂਰਾ ਖੜਨਾ, ਪਰਾਂ ਨਹੀਂ ਜਾਣਾ। ਕਦੇ ਵੀ ਤੁਸੀਂ ਜਾਓ, ਪੀਲੀ ਪੱਟੀ ਤੋਂ ਇੱਧਰ ਖੜਨਾ। ਇੱਥੇ ਭਟੂਰੇ ਵੀ ਹੈ,
ਖਾਣ ਪੀਣ ਦੀ ਭਟੂਰੇ ਛੋਲੇ, ਬਾਕੀ
ਕੰਟੀਨ। ਆਹ ਕੰਟੀਨ ਹੈ, ਇੱਥੋਂ ਤੁਸੀਂ ਜੋ ਮਰਜ਼ੀ ਖਾਓ। ਆਹ ਭਾਈ ਸਾਹਿਬ ਭਟੂਰੇ ਬਣਾਉਂਦੇ ਆ, ਇੱਥੋਂ ਮਰਜ਼ੀ ਖਾਓ। ਸਭ ਕੁਝ ਹੈ ਇੱਥੇ, ਸਾਰਾ ਟ੍ਰੇਨ ਵਧੀਆ ਫਰੈਸ਼ ਬਣਾਉਂਦੇ ਆ।
ਭਟੂਰੇ ਛੋਲਿਆਂ ਦਾ ਰੇਟ ਕੀ ਹੋਊਗਾ? ਮਤਲਬ 30 ਰੁਪਏ ਪਲੇਟ।
ਹਾਂ, 30 ਰੁਪਏ ਪਲੇਟ ਹੋਊਗਾ। ਤੇ ਅੱਗੇ ਉਹ ਬਾਈ ਨੇ ਲਾਈ ਹੈ।
30, ਬਾਕੀ 10 15 ਰੁਪਏ ਦੀ ਚਾਹ, ਬੱਚਿਆਂ ਵਾਸਤੇ ਨਮਕੀਨ।
ਹਾਂ।
ਦੇਖੋ।
ਨਮਕੀਨ ਨਮਕੂਨ ਬੱਚੇ ਕਈ ਵਾਰ ਮੰਗ ਲੈਂਦੇ ਆ। ਅੱਜ ਕੱਲ੍ਹ ਗਰਮੀ ਹੈ, ਕੋਲਡ ਡਰਿੰਕ ਵਗੈਰਾ ਇੱਥੋਂ ਲੈ ਕੇ ਪੀ ਸਕਦੇ।
ਸਾਰਾ ਕੁਝ ਮਿਲਦਾ ਜੀ। ਦੇਖੋ ਖੁੱਲ੍ਹੀ ਜਗ੍ਹਾ ਪੂਰੀ। ਆ ਦੇਖੋ, ਅਸੀਂ ਵੀ ਨਹੀਂ ਪੀਲੀ ਪੱਟੀ ਤੋਂ ਅੱਗੇ ਨਹੀਂ ਜਾ ਰਹੇ, ਪਿੱਛੇ ਹੀ ਹੈ।
ਪੀਲੀ ਪੱਟੀ ਤੋਂ ਅੱਗੇ ਨਹੀਂ ਜਾਣਾ।
ਹਾਂ,
ਤੇ ਹੁਣ ਮੈਨੂੰ ਲੱਗਦਾ ਟ੍ਰੇਨ ਇੱਧਰੋਂ ਆ ਰਹੀ ਹੈ, ਸ਼ਾਇਦ ਕੋਈ ਮਾਲ ਗੱਡੀ ਹੋਊਗੀ ਜਾਂ ਕੋਈ ਪੈਸੇਂਜਰ ਹੋਊਗੀ। ਦੇਖਦੇ ਹਾਂ ਆਪਾਂ ਕਿਹੜੀ ਆਉਂਦੀ ਹੈ, ਫਿਰ ਤੁਹਾਨੂੰ ਦਿਖਾਉਂਦੇ ਹਾਂ ਇੱਧਰ ਦੀ।
ਉਹ ਲਾਸਟ ਆ ਦੇਖੋ, ਉਹ ਉੱਥੋਂ ਤੱਕ। ਅਸੀਂ ਖੜ੍ਹੇ ਹਾਂ ਇੱਥੇ ਐਨ ਸੈਂਟਰ 'ਚ। ਦੇਖੋ
ਇੱਧਰ ਆ ਜਾਓ, ਪੀਲੀ ਪੱਟੀ ਤੋਂ।
ਦੇਖੋ, ਬਹੁਤ ਸੋਹਣਾ ਬਣਿਆ ਵਾ ਜੀ।
ਮੈਂ ਕਹਿੰਦਾ ਯਾਰ, ਮੈਨੂੰ ਨਾ ਸਭ ਤੋਂ ਵਧੀਆ ਕੀ ਲੱਗਦਾ ਸਟੇਸ਼ਨ, ਇੱਥੇ ਆ ਕੇ ਬੜਾ ਉਹ ਮਨ ਨੂੰ ਸਕੂਨ ਜਿਹਾ ਮਿਲਦਾ। ਇਹ ਅੱਡ ਜਿਹੀ ਵੇਵ ਆਉਂਦੀ ਹੈ। ਬੱਸਾਂ ਬੁੱਸਾਂ 'ਚ ਤਾਂ ਐਂ ਵੀ ਕੋਈ ਵਾਸ਼ਰੂਮ ਕਰਨ ਨੂੰ ਨਹੀਂ ਹੁੰਦਾ ਨਾ ਕਿਤੇ ਫਲੈਕਸੀਬਲ, ਉੱਥੇ ਰੋਕਦੇ ਵੀ ਨਹੀਂ ਗੇ ਬੱਸਾਂ ਵਾਲੇ ਛੇਤੀ। ਮੈਨੂੰ ਇਹ ਟ੍ਰੇਨ 'ਤੇ ਜਾਣਾ ਬਹੁਤ ਵਧੀਆ ਲੱਗਦਾ। ਅਤੇ ਬਾਕੀ ਜੇ ਟ੍ਰੇਨ ਆਉਂਦੀ ਹੈ ਤੁਹਾਨੂੰ ਦਿਖਾਵਾਂਗੇ। ਆਏਗੀ ਕੋਈ ਟ੍ਰੇਨ ਭਈਆ?
6:15।
आने वाली है जो हार्न साहब।
6:15 ਵੀਰੇ।
ਕਿਹੜੀ ਫਿਰੋਜ਼ਪੁਰ ਵਾਲੀ?
ਤੇ ਗਈ ਹੋਈ ਹੈ। ਨਹੀਂ, ਅੰਬਾਲੇ ਵਾਸਤੇ ਗੰਗਾਨਗਰ ਤੋਂ
ਗੰਗਾ ਗੰਗਾ ਨਗਰ ਵਾਲੀ?
नहीं, एक वो
ਚੱਲ ਕੇ ਅੰਬਾਲਾ।
ਹਾਂ, ਅੱਛਾ, ਉਹ ਜਿਹੜੀ ਗੰਗਾ ਨਗਰ ਤੋਂ ਚੱਲਦੀ ਹੈ 2:30 ਵਜੇ, ਹੈ ਨਾ?
जो ना, जो अभी हॉर्न मार रही है वो।
वो तो जा चुकी ਵੀਰੇ, यहीं से ਬਣ ਕੇ ਜਾਂਦੀ ਹੈ।
अच्छा, बन के जाती है। कहाँ को?
ਅਸੀਂ ਲੇਟ।
ਅੰਬਾਲਾ ਗਏ।
ਅੱਛਾ, ਉਹ ਗੰਗਾ ਨਗਰ ਵਾਲੀ ਆਊਗੀ। ਠੀਕ ਹੈ, ਠੀਕ ਹੈ।
फिर हम ना
ਆਪਾਂ ਕਿੰਨੀ ਵਾਰ ਆਏ ਗੰਗਾਨਗਰ ਤੋਂ?
बहुत नहीं, हम इसका भी टूर करेंगे रेलवे का, फिर राजस्थान उधर निकलेंगे।
हाँ, वो हरिद्वार वाली जाएगी सवा
ਹਾਂਜੀ ਹਾਂਜੀ।
उधर जाएंगे, सारा जो वहाँ के वो बने हुए हैं अपने किले पुराने, वो दिखा के आएंगे, सारा राजस्थान कवर करेंगे।
40 ਦੀ ਹੈ ਭਾਜੀ।
ਇਹ ਹੈ ਜੀ ਇੱਥੇ ਭਟੂਰੇ ਛੋਲੇ ਲੱਗਦੇ ਆ, ਫਰੈਸ਼ ਆ ਦੇਖੋ।
ਫਰੈਸ਼ ਬਣਦੇ ਆ ਜੀ।
ਬਾਕੀ ਹਜੇ ਤੁਸੀਂ ਤਲੋਗੇ ਨਾ ਇਹ?
ਭਾਜੀ ਤੋਂ ਪੁੱਛਦੇ ਆ ਕਿੰਨੇ ਰੁਪਏ ਪਲੇਟ ਹੈ ਭਾਜੀ?
नहीं नहीं, एक बार तला जाता जी, बार बार।
40 ਦੀ ਪਲੇਟ ਹੈ ਜੀ।
ਠੀਕ ਹੈ ਜੀ।
ਇਹ ਪਟਿਆਲਾ ਰੇਲਵੇ ਸਟੇਸ਼ਨ ਤੇ ਆਓ ਤੇ ਭਾਜੀ ਕੋਲੇ ਛੋਲੇ ਭਟੂਰੇ ਖਾ ਕੇ ਜਾਓ। 40 ਦੀ ਕੋਈ ਮਾੜੀ ਨਹੀਂ ਹੈ। ਇੱਕ ਭਟੂਰੇ ਨਾਲ ਢਿੱਡ ਭਰ ਜਾਂਦਾ ਹੈ। ਸਹੀ ਗੱਲ ਹੈ ਜੀ।
ਹਾਂ, ਪਾਰੀ ਭਟੂਰਾ ਜੀ,
ਹਾਂ, ਦੋ ਜਣਿਆਂ ਦਾ ਆਰਾਮ ਨਾਲ
ਦੋ ਭਟੂਰੇ, ਛੋਲੇ ਤੇ ਮਿਰਚ ਹਰੀ।
ਅਚਾਰ ਹਰੀ ਮਿਰਚਾਂ ਨਾਲ।
ਠੀਕ ਹੈ ਜੀ।
ਫਿਰ ਤੇ ਦੋ ਜਣਿਆਂ ਦਾ ਢਿੱਡ ਭਰ ਸਕਦਾ ਜੇ ਮਤਲਬ ਹਲਦੀ ਜ਼ਿਆਦਾ ਨਾ ਖਾਵੇ ਤਾਂ, ਹਨਾ ਜੀ, ਆਰਾਮ ਨਾਲ।
ਬਿਲਕੁਲ ਜੀ। ਹਾਂ,
ਭਾਜੀ ਕਿੰਨੇ ਕੁ ਲੱਗ ਜਾਂਦੇ ਆ ਮਾਰਨਿੰਗ ਤੋਂ ਸ਼ਾਮ ਈਵਨਿੰਗ?
ਤੇ ਬਾਈ ਦਾ
ਦਿਨ 'ਚ ਸੁਬਹ ਸੇ ਸ਼ਾਮ ਤੱਕ 40 ਕੇ ਪਲੇਟਾਂ, 30 ਪਲੇਟਾਂ।
40 ਮਿੰਟ। ਠੀਕ ਹੈ।
ਸਵੇਰੇ ਕਿੰਨੇ ਵਜੇ ਆਉਂਦੇ ਹੋ ਤੁਸੀਂ?
ਸੁਬਹ 6।
6 ਤੋਂ 6 ਹੈ, 6 ਤੋਂ 6 ਰਹਿੰਦੇ ਬਾਈ।
ਤੇ ਫਿਰ ਰਾਤ ਨੂੰ ਸ਼ਿਫਟ
6 ਤੋਂ 8, 6 ਤੋਂ 8।
ਰਾਤ ਨੂੰ ਤਾਂ ਬੰਦ ਜੀ, ਇੱਥੇ ਦੋ ਟ੍ਰੇਨਾਂ ਹੈ।
ਕਿ ਟ੍ਰੇਨਾਂ ਘੱਟ ਹੈ? ਟ੍ਰੇਨਾਂ ਘੱਟ ਹੈ ਨਾ? ਹਾਂ, ਇੱਕ ਤਾਂ ਰਾਤ ਦੀ ਟ੍ਰੇਨ ਹੈ ਮੈਨੂੰ ਲੱਗਦਾ ਜਿਹੜੀ ਸੂਰਤਗੜ੍ਹ ਵਾਲੀ ਜਾਂਦੀ ਹੈ,
ਹਾਂ, ਇਹ ਕਿਹੜਾ ਅੰਬਾਲਾ ਹੈ ਨਾ।
हाँ जी, वही है जी, बस अप डाउन कर दी है।
ਹਨਾ? 1 ਵਜੇ, 1 ਵਜੇ ਉਹੀ ਹੈ।
वही है दोनों ट्रेन अप डाउन जी।
ਹਾਂ, ਮੈਂ ਉਹਦੇ ਵੀ ਸਫ਼ਰ ਕਰਿਆ ਵਾ। ਬਾਰਿਸ਼ ਆ ਗਈ ਜੀ। ਆਹ ਦੇਖੋ, ਪਾਣੀ ਪੀਣ ਆਇਆ ਸੀ ਮੈਂ, ਚਲੋ ਦੇਖੀਏ ਟੂਟੀ ਚੱਲਦੀ ਹੈ। ਆਹ ਦੇਖੋ ਟੂਟੀ ਚੱਲਦੀ ਹੈ ਜੀ ਇਹ। ਆਹ ਦੇਖੋ ਚੱਲਦੀ ਹੈ ਟੂਟੀ, ਇਹ ਟੂਟੀ ਚੱਲਦੀ ਹੈ ਬਾਈ ਜੀ। ਪਾਣੀ ਪੀ ਉਧਰ।
ਦੇਖੀ,
ਉਹ ਤਿਲਕ ਗਿਆ ਸੀ, ਮੀਂਹ ਪੈਣ ਲੱਗ ਗਿਆ। ਦੇਖੋ ਜੀ ਪਾਣੀ ਦੀ ਵੀ ਉਪਲਬਧ ਹੈ, ਸੁਵਿਧਾ ਪੂਰੀਆਂ ਸਾਰੀਆਂ।
ਬਹੁਤ ਵਧੀਆ ਜੀ, ਬਹੁਤ ਵਧੀਆ।
ਸੋ ਲੇਟ ਲੇਟ ਆਊਗੀ ਟ੍ਰੇਨ, ਹੁਣ ਆਪਾਂ ਚੱਲਦੇ ਹਾਂ।
ਚੱਲਦੇ ਹਾਂ, ਮੀਂਹ ਪੈਣ ਲੱਗ ਗਿਆ ਯਾਰ,
ਬਾਕੀ ਆ ਦੇਖੋ ਜੀ ਬਾਰਿਸ਼ ਆ ਗਈ ਬਹੁਤ ਤਗੜੀ। ਤੇ
ਹੁਣ ਚੱਲ ਗਿਆ।
ਚਲੋ ਠੀਕ ਹੈ ਜੀ, ਮਿਲਦੇ ਹਾਂ।
ਮੀਂਹ ਬਹੁਤ ਪੈ ਰਿਹਾ ਸਵੇਰ ਦਾ ਜੀ, ਬਲੌਗ ਬਣ ਨਹੀਂ ਸਕਦਾ। ਹੁਣ ਅਸੀਂ ਆਖਿਆ ਵੀ ਸਬਸਕ੍ਰਾਈਬਰ ਹੈ ਸਾਡੇ ਨਾਲ ਜੁੜੇ ਹੋਏ, ਤਾਂ ਅਸੀਂ ਉਹਨਾਂ ਨੂੰ ਕੁਝ ਨਾ ਕੁਝ ਤਾਂ ਦਿਖਾਈਏ ਘਰੇ ਵਿਹਲੇ।
ਮੈਨੂੰ ਲੱਗਦਾ ਆ ਨਹੀਂ ਰਹੀ ਟ੍ਰੇਨ,
ਦੇਖੀ, ਸ਼ਾਇਦ ਹਾਰੀ ਹੋਏ।
ਸ਼ਾਇਦ ਟ੍ਰੇਨ ਆ ਰਹੀ ਹੈ ਜੀ। ਤੁਹਾਡੇ ਨਸੀਬ ਹੈ ਜੀ ਇਹ ਹੈ।
बीच में माल बैठे थे, हमारा भी माल धंधा निकल गया, मतलब कहाँ से कहाँ भाग के गए।
ਕਿੰਨੀ ਸੋਹਣੀ ਲੱਗਦੀ ਹੈ ਦੇਖੋ, ਰੂਹ ਖੁਸ਼ ਹੋ ਜਾਂਦੀ ਦੇਖ ਕੇ ਯਾਰ। ਲਾਈਟਾਂ ਜਗਦੀਆਂ, ਇੰਡੀਅਨ ਫਲੈਗ, ਭਾਰਤ ਰੇਲਵੇ ਗੂੰਜਦੀ ਹੋਈ ਬਾਰਿਸ਼ ਦੇ ਵਿੱਚ। ਦੇਖੋ ਬਾਰਿਸ਼ ਪੈਂਦੀ ਹੋਈ, ਹਾਂ ਹਾਂ, ਬਾਰਿਸ਼ ਦੇ ਵਿੱਚ ਦੇਖੋ। ਇਹ ਡੀਜ਼ਲ ਵਾਲਾ ਹੈ, ਹਨਾ? ਹਨਾ, ਡੀਜ਼ਲ ਵਾਲਾ ਉੱਪਰ ਹੈ ਨਹੀਂ ਤਾਰਾਂ।
ਹਾਂ
ਹੈ ਨਹੀਂ ਬਈ।
ਇਹ ਹੈ ਜੀ ਮਾਲ ਗੱਡੀ।
ਮਾਲ ਗੱਡੀਆਂ ਨੂੰ ਤਾਂ ਕਿਹਾ ਜਾਂਦਾ, ਇਹਦੇ ਵਿੱਚ ਸਮਾਨ ਲੈ ਕੇ ਜਾਂਦੇ ਆ। ਅੱਜ ਹੁਣ ਕੰਟੇਨਰ ਹੈ, ਇਹ ਸ਼ਿਪ ਰਾਹੀਂ ਆਇਆ ਹੁੰਦਾ, ਚੱਕ ਕੇ ਲੈ ਜਾਂਦੇ ਆ।
ਇਹ ਕੰਟੇਨਰਾਂ ਦੇ ਵਿੱਚ ਸਮਾਨ ਹੈ, ਬਾਹਰ ਜਾਂਦਾ, ਬਾਹਰੋਂ ਆਪਣੇ ਇੱਥੇ ਆਉਂਦਾ।
ਸ਼ਿਪ ਰਾਹੀਂ ਜਿਹੜਾ ਆਉਂਦਾ ਉਹਨੂੰ ਲੈ ਜਾਂਦੇ ਆ।
ਹਾਂਜੀ ਹਾਂਜੀ,
ਆਹ ਲੱਦ ਕੇ ਲੈ ਕੇ ਜਾ ਰਹੇ ਹੁਣ। ਇਹ ਹੁੰਦੀ, ਮਿਲਦੇ ਆ ਬਾਅਦ 'ਚ।
ਚਲੋ ਠੀਕ ਹੈ ਜੀ, ਮਿਲਦੇ ਹਾਂ ਤੁਹਾਨੂੰ ਬਾਹਰ। Fazilka intercity express 14507, 14735 Ambala cantt express 54553 Ambala Dhuri ਤੇ 14816 ਸ਼੍ਰੀ ਗੰਗਾਨਗਰ ਇੰਟਰਸਿਟੀ ਤੇ 14625 ਫਿਰੋਜ਼ਪੁਰ। ਬਾਕੀ ਆਉਣ ਦਾ ਸਮਾਂ ਲਿਖਿਆ ਹੋਇਆ, ਇਹ ਦੇਖ ਸਕਦੇ ਹੋ ਤੁਸੀਂ।
ਮੀਂਹ ਬਹੁਤ ਜ਼ਿਆਦਾ ਪੈ ਰਿਹਾ ਜੀ, ਹੁਣ ਵਾਪਸ ਆ ਗਏ। ਹੋਰ ਵੀ ਬਲੌਗ ਬਣਾਉਣਾ ਸੀਗਾ ਪਰ ਮੀਂਹ ਬਹੁਤ ਤੇਜ਼ ਹੋ ਗਿਆ, ਫਿਰ ਹੁਣ ਬਣਾਇਆ ਕਿ ਨਹੀਂ ਗਿਆ। ਤੇ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ ਮੇਰੇ ਵੀਰੇ। ਤੇ ਹੁਣ ਪਹੁੰਚ ਜਾ ਰਹੇ ਹਾਂ ਘਰ ਨੂੰ, ਮਾੜਾ ਜਿਹਾ ਮੱਥਾ ਟੇਕੀਏ ਲਾਲਾਂ ਵਾਲੇ ਪੀਰ ਦੇ, ਫਿਰ ਨਿਕਲਦੇ ਹਾਂ। ਠੀਕ ਹੈ ਜੀ, ਮਿਲਦੇ ਹਾਂ। ਲਾਲਾਂ ਵਾਲੇ ਪੀਰ ਦੇ ਮੱਥਾ ਟੇਕ ਲਿਆ ਜੀ, ਸ਼ਾਂਤੀ ਆ ਗਈ ਮਨ ਨੂੰ। ਤੇ ਹੁਣ ਜਾਂਦੇ ਹਾਂ ਘਰ ਨੂੰ।
ਘਰ ਜਾਣ ਤੋਂ ਪਹਿਲਾਂ ਗੱਡੀ 'ਚ ਫਿਊਲ ਪਵਾਉਣਾ,
ਅੱਛਾ, ਉਹ ਭੁੱਲ ਗਏ ਸੀਗੇ। ਫਿਊਲ ਪਵਾ ਕੇ ਫਿਰ ਘਰੇ ਜਾ ਕੇ ਮਿਲਦੇ ਹਾਂ ਤੁਹਾਨੂੰ।
ਫਿਰ ਮਿਲਾਂਗੇ ਤੁਹਾਨੂੰ ਘਰੇ ਜਾ ਕੇ।
ਓਕੇ ਜੀ, ਮਿਲਦੇ ਹਾਂ ਉੱਥੇ ਫਿਊਲ ਪਵਾ ਕੇ। ਹੁਣ ਫਿਊਲ ਪਵਾ ਰਹੇ ਹਾਂ ਜੀ ਤੇ ਫਿਊਲ ਪਵਾ ਕੇ ਫਿਰ ਘਰ ਨੂੰ ਜਾਵਾਂਗੇ। ਘਰੇ ਜਾ ਕੇ ਫਿਰ ਤੁਹਾਡੇ ਨਾਲ ਗੱਲ ਕਰਾਂਗੇ। ਤੇ ਮੀਂਹ ਪੈ ਰਿਹਾ ਹਜੇ ਵੀ, ਦੇਖੋ ਬਹੁਤ ਮੀਂਹ ਪੈ ਰਿਹਾ। ਤੇ ਫਿਰ ਘਰੇ ਜਾ ਕੇ ਤੁਹਾਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਯਾਰ, ਸਾਰਿਆਂ ਨੂੰ ਬੇਨਤੀ ਹੈ ਸਬਸਕ੍ਰਾਈਬ ਕਰ ਦਿਆ ਕਰੋ। ਠੀਕ ਹੈ ਜੀ, ਮਿਲਦੇ ਹਾਂ ਘਰੇ ਜਾ ਕੇ। ਘਰੇ ਪਹੁੰਚ ਗਏ ਜੀ ਅਸੀਂ। ਮੀਂਹ ਬਹੁਤ ਸੀਗਾ, ਭਿੱਜ ਗਏ, ਸਿਰ ਥੋੜ੍ਹਾ ਜਿਹਾ ਦੁਖਣ ਲੱਗ ਗਿਆ। ਤੇ ਹੁਣ ਬਲੌਗ ਪੂਰਾ ਦੇਖਿਓ, Ravkirat vlog subscribe ਕਰਿਓ, ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ। ਸ਼ੇਅਰ ਤੇ ਲਾਈਕ ਜ਼ਰੂਰ ਕਰੋ। ਧੰਨਵਾਦ ਜੀ।